Priya cloth house Kotkapura ਵੱਲੋਂ ਰੱਖੜੀ ਸੇਲ ਧਮਾਕਾ ਅਸੀਂ ਲੈ ਕੇ ਆਏ ਹਾਂ। ਬਹੁਤ ਹੀ ਘੱਟ ਰੇਟਾਂ ਦੇ ਸੂਟ, ਜਿਹੜੇ ਕਿ 300 ਵਾਲਾ ਸੂਟ, 400 ਵਾਲਾ ਸੂਟ ਸਿਰਫ ਤੇ ਸਿਰਫ 125 ਰੁਪਏ ਦਾ ਸੂਟ, 125 ਰੁਪਏ ਦਾ ਸੂਟ, 300 ਵਾਲਾ ਸੂਟ 125 ਰੁਪਏ ਦੇ ਵਿੱਚ ਲੈ ਕੇ ਆਏ ਆ। 500 ਦੇ ਚਾਰ, 500 ਦੇ ਚਾਰ ਸੂਟ ਪ੍ਰਿੰਟ, 400 ਵਾਲਾ ਸੂਟ 200 ਰੁਪਏ ਦੇ ਵਿੱਚ, 5 ਮੀਟਰ ਕੱਪੜਾ, 400 ਵਾਲਾ ਸੂਟ 200 ਰੁਪਏ 'ਚ। ਆਹ ਸੂਟ ਸਾਰੇ ਹੀ ਅਸੀਂ 500, 600 ਵਾਲਾ ਸੂਟ ਕੀਤਾ ਹੋਇਆ 250 ਰੁਪਏ ਦਾ। 500 ਵਾਲਾ ਸੂਟ 500 ਰੁਪਏ ਦੇ ਦੋ ਸੂਟ। ਪ੍ਰਿੰਟਡ ਕਾਟਨ ਦੇ ਸੂਟ ਸਿਰਫ 500 ਰੁਪਏ ਦੇ ਦੋ ਸੂਟ। ਆਹ ਦੇਖੋ print, fancy item, cotton design ਸਾਡੇ ਕੋਲ ਬਹੁਤ ਆ, ਜਿਹੜਾ ਮਰਜ਼ੀ ਲੈ ਲਓ। 500 ਦੇ ਦੋ ਸੂਟ, ਕਾਟਨ ਦੇ ਬਰੀਕ ਬੂਟੀ ਵਾਲੇ ਸੂਟ 500 ਦੇ ਦੋ। 500 ਵਾਲੇ ਸੂਟ ਆ, 500 ਦੇ ਦੋ ਸੂਟ, 500 ਦੇ ਦੋ ਸੂਟ ਲੈਸ ਰੇਟ ਤੇ। ਕੁੜਤਾ ਪਜਾਮਾ ਰੱਖੜੀ ਦੇ ਤਿਉਹਾਰ ਤੇ ਕੁੜਤਾ ਪਜਾਮਾ ਕੀਤਾ ਅਸੀਂ 300 ਵਾਲਾ ਸਿਰਫ 200 ਰੁਪਏ 'ਚ, 200 ਰੁਪਏ 'ਚ ਕੁੜਤਾ ਪਜਾਮਾ। ਆਹ ਰੰਗ ਦੇਖੋ, ਸਾਰੇ ਰੰਗ ਤੁਹਾਨੂੰ ਦਿਖਦੇ ਪਏ ਆ। 200 ਰੁਪਏ ਦਾ ਕੁੜਤਾ ਪਜਾਮਾ, 5 ਮੀਟਰ ਕੱਪੜਾ, ਸਾਰੀ ਵੈਰਾਈਟੀ ਅਸੀਂ ਲੈਸ ਕਰਕੇ ਲਾਈ ਵੀ ਆ। ਇਸ ਲਈ ਸਾਡੀ ਦੁਕਾਨ ਤੇ ਸ਼ਾਪਿੰਗ ਕਰੋ, ਰੇਟ ਘੱਟ ਤੋਂ ਘੱਟ, ਰੱਖੜੀ ਸੇਲ ਧਮਾਕਾ ਦਾ ਫਾਇਦਾ ਉਠਾਓ। ਇਹ ਜਿਹੜੀ ਸੇਲ ਅਸੀਂ ਲਾਈ ਆ, ਸਿਰਫ ਤੇ ਸਿਰਫ ਰੱਖੜੀ ਦੇ ਤਿਉਹਾਰ ਤੱਕ ਆ। ਇਸ ਲਈ ਹੁੰਮ ਹੁਮਾ ਕੇ ਪਹੁੰਚੋ ਤੇ ਰੱਖੜੀ ਦੀ ਸੇਲ ਧਮਾਕੇ ਦਾ ਫਾਇਦਾ ਉਠਾਓ। ਸਤਿ ਸ਼੍ਰੀ ਅਕਾਲ ਜੀ।